ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ punjabi_rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਕੌੜੇ। ਆਪਾਂ ਉਹਦੇ ਵਿੱਚ ਬਤਾਊਂ ਪਾ ਕੇ ਪਕੌੜੇ ਬਣਾਵਾਂਗੇ ਨਵੇਂ ਤਰੀਕੇ ਦੇ ਨਾਲ। ਤੇ ਇਹਦੇ ਵਿੱਚ ਆਪਾਂ ਚਾਰ ਆਲੂ ਲੈ ਲਏ ਆ ਤੇ ਚਾਰ ਹੀ ਪਿਆਜ਼ ਲੈ ਲਏ, ਤਿੰਨ ਆਪਾਂ ਛੋਟੇ ਬਤਾਊਂ ਲੈ ਲਏ, ਤਿੰਨ ਚਾਰ ਮਿਰਚਾਂ ਲੈ ਲਈਆਂ, ਉਹ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲੈ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਕੱਟ ਲਵਾਂਗੇ। ਹਾਂਜੀ, ਹੁਣ ਆਪਾਂ ਇਹ ਚੰਗੀ ਤਰ੍ਹਾਂ ਧੋ ਲਿਆ। ਦੇਖੋ, ਇਸ ਤਰ੍ਹਾਂ ਤੁਸੀਂ ਕੱਟ ਲੈਣਾ, ਇੰਨਾ ਕੁ ਲੰਬਾ ਲੰਬਾ ਪਿਆਜ਼ ਵੀ ਤੇ ਆਲੂ ਵੀ ਤੇ ਬਤਾਊਂ ਵੀ ਤੁਸੀਂ ਇਸ ਤਰ੍ਹਾਂ ਕੱਟ ਲੈਣੇ ਆ। ਮਿਰਚਾਂ ਵੀ ਚਾਰ ਇਹਦੇ ਵਿੱਚ ਆਪਾਂ ਪਾ ਲਈਆਂ ਨੇ। ਤੇ ਹੁਣ ਆਪਾਂ ਪਾਵਾਂਗੇ ਮਸਾਲਾ, ਤੇ ਉਹ ਮਸਾਲਾ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣਾ, ਹਨਾ। ਤੇ ਲੂਣ ਪਾ ਲਿਆ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਅਨਾਰਦਾਨਾ ਇੱਕ ਚਮਚ, ਤੇ ਥੋੜ੍ਹੀ ਜਿਹੀ ਆਪਾਂ ਮੇਥੀ ਪਾ ਲਵਾਂਗੇ। ਹੁਣ ਆਪਾਂ ਬੇਸਣ ਪਾਵਾਂਗੇ। ਬੇਸਣ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜਿੰਨਾ ਤੁਹਾਡਾ ਸਾਰਾ ਸਮਾਨ ਹੋਇਆ, ਤੇ ਉਹਦੇ ਵਿੱਚ ਇਹ ਚੰਗੀ ਤਰ੍ਹਾਂ ਰਲ ਜਵੇ ਜਿਹੜਾ ਸਾਰਾ। ਤੇ ਇਸ ਤਰ੍ਹਾਂ ਆਪਾਂ ਛਾਣ ਲੈਣਾ ਵਾ ਤਾਂ ਕਿ ਇਹਦੇ ਵਿੱਚ ਡਲੀਆਂ ਨਾ ਰਹਿਣ, ਹਨਾ। ਤੇ ਨਹੀਂ ਫਿਰ ਉਹ ਉਹ ਵਿੱਚ ਡਲੀਆਂ ਬਣ ਜਾਂਦੀਆਂ ਨੇ ਤੇ ਫਿਰ ਉਹਦਾ ਕੱਚੇ ਦਾ ਟੇਸਟ ਆਉਣ ਲੱਗ ਜਾਂਦਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅੱਧਾ ਕੁ ਕੱਪ ਦੁੱਧ ਦਾ ਪਾਵਾਂਗੇ, ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਕਿਉਂਕਿ ਜਿੰਨਾ ਕੁ ਤੁਹਾਡਾ ਸਾਰਾ ਸਮਾਨ ਹੋਊਗਾ ਉਸ ਹਿਸਾਬ ਦੇ ਨਾਲ। ਦੁੱਧ ਆਪਾਂ ਤਾਂ ਪਾਉਂਦੇ ਹਾਂ ਕਿਉਂਕਿ ਇਹ ਇਹ ਪੋਲੇ ਬਣਦੇ ਨੇ ਪਕੌੜੇ ਤੇ ਸਵਾਦ ਟੇਸਟੀ। ਤੁਸੀਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਨਗੇ। ਪਾਣੀ ਵੀ ਆਪਾਂ ਇਹਦੇ ਵਿੱਚ ਪਾਉਣਾ ਵਾ ਤੇ ਉਸ ਹਿਸਾਬ ਦੇ ਨਾਲ ਪਾਣੀ ਵੀ ਆਪਾਂ ਪਾ ਲਾਂਗੇ, ਜਿਸ ਜਿਸ ਹਿਸਾਬ ਨਾਲ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰਨਾ ਵਾ। ਹੁਣ ਆਪਣਾ ਤੇਲ ਆ ਜਿਹੜਾ ਹੈ ਨਾ, ਉਹ ਗਰਮ ਹੋ ਚੁੱਕਿਆ ਵਾ ਤੇ ਹੁਣ ਆਪਾਂ ਪਕੌੜੇ ਤਲਾਂਗੇ। ਇਸ ਤਰ੍ਹਾਂ ਕਰਕੇ ਥੋੜ੍ਹੇ ਥੋੜ੍ਹੇ ਤੁਸੀਂ ਪਾਉਂਦੇ ਰਹਿਣਾ ਵਿੱਚ। ਇਹ ਆਪਣੇ ਆਪ ਹੀ ਥੱਲਿਓਂ ਹੈ ਨਾ, ਇਹਦੇ ਚੋਂ ਤੇਲ ਦੇ ਵਿੱਚੋਂ ਉੱਠਣ ਲੱਗ ਜਾਣਗੇ, ਕੜਾਹੀ ਦੇ ਨਾਲ ਆਪਣੇ ਆਪ ਹੀ ਲਹਿ ਲੈਣ ਲਹਿ ਜਾਣਗੇ।
ਹੁਣ ਆਪਾਂ ਸਾਰੇ ਪਕੌੜੇ ਦੇਖੋ ਇਸ ਤਰ੍ਹਾਂ ਬਣਾ ਲਏ ਆ, ਜਾਣੀ ਕਿ ਬਹੁਤੇ ਆਪਾਂ ਜ਼ਿਆਦਾ ਕੁੱਕ ਨਹੀਂ ਕੀਤੇ ਹੈਗੇ, ਇਸ ਤਰ੍ਹਾਂ ਦੇ ਬਣੇ ਨੇ। ਹੁਣ ਆਪਾਂ ਇਸ ਇਸ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਕਰ ਲੈਣਾ। ਪ੍ਰੈਸ ਕਰਕੇ ਆਪਾਂ ਇਸ ਤਰ੍ਹਾਂ ਤੇਲ ਦੇ ਵਿੱਚ ਪਾਉਣਾ, ਕਿਉਂਕਿ ਦੋ ਵਾਰ ਕੱਢਣ ਦੇ ਨਾਲ ਇਹ ਬਹੁਤ ਕ੍ਰਿਸਪੀ ਹੋ ਜਾਂਦੇ ਨੇ ਤੇ ਸਾਰੇ ਕੁੱਕ ਹੋ ਜਾਂਦੇ ਨੇ ਵਿੱਚੋਂ। ਆਹ ਦੇਖੋ, ਹੁਣ ਇਸ ਤਰ੍ਹਾਂ ਵਿੱਚੋਂ ਵੀ ਸਾਰੇ ਐਨ ਵਧੀਆ ਕੁੱਕ ਹੋ ਜਾਣੇ ਤੇ ਖਾਣ ਵਿੱਚ ਤੁਹਾਨੂੰ ਬਹੁਤ ਹੀ ਟੇਸਟੀ ਲੱਗਣਗੇ। ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਤੇ ਫਿਰ ਸਾਨੂੰ ਦੱਸਿਓ ਕਮੈਂਟ ਕਰਕੇ ਤੁਹਾਡੇ ਪਕੌੜੇ ਕਿਸ ਤਰ੍ਹਾਂ ਦੇ ਬਣੇ। ਦੇਖੋ, ਆਪਣੇ ਪਕੌੜੇ ਬਣ ਕੇ ਹੈ ਨਾ ਤਿਆਰ ਹੋ ਗਏ ਨੇ। ਇਸ ਤਰ੍ਹਾਂ ਕ੍ਰਿਸਪੀ ਬਣ ਜਾਣੇ, ਬਿਲਕੁਲ ਕੱਚੇ ਨਹੀਂ ਹੈਗੇ ਬਿਲ ਵਿੱਚੋਂ ਇਹਦੇ। ਦੇਖੋ, ਤੁਸੀਂ ਖਾ ਕੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣੇ ਨੇ। Thank you for watching.